ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ ਜ਼ਿਲ੍ਹਾ ਮੋਗਾ ਬਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਜੀ ਆਪਣਾ?
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਹਰਮੀਤ ਸਿੰਘ ਹੈ ਜੀ।
ਵੀਰ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਆਪਣਾ ਜੀ ਪਿੰਡ ਸੁਖਾਨੰਦ ਹੈ ਜੀ ਤੇ ਜ਼ਿਲ੍ਹਾ ਮੋਗਾ, ਬਾਂਦਰਾਂ ਦੇ ਰਾਹ ਤੇ ਆਪਣਾ ਘਰ ਹੈ।
ਹਾਂਜੀ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਹੀ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਜੋ ਬਾਈ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਰਿਜ਼ਲਟ।
ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ ਹੋਏ ਜੀ?
ਬਸ ਇੱਕ ਦੋ ਦਿਨਾਂ 'ਚ ਹੋ ਜਾਂਦੀ।
ਅੱਜ ਆਪਣੇ ਕੋਲ ਕਿੰਨੇ ਨਗ ਆ ਜੀ?
ਅੱਜ ਚਾਰ ਨਗ ਜੀ।
ਦੱਸੋ ਕੀ ਡਿਟੇਲ ਆਈ ਵੈੜ ਦੀ?
ਆ ਦੂਜਾ ਸੂਆ ਵੈੜ ਸੂਈ ਹੈ ਜੀ ਰਾਤ ਦੀ।
ਰਾਤ ਸੂਈ ਹੈ ਜੀ।
ਹਾਂਜੀ, ਵੱਛੀ ਮਗਰ ਹੈ ਜੀ ਇਹਦੇ ਆਹ।
ਤੇ ਮਗਰ ਬਾਈ ਇਹਦੇ ਵੱਛੀ ਆਹ, ਜੇਰ ਜੂਰ ਪੈ ਗਈ ਵੀਰੇ?
ਹਾਂਜੀ ਹਾਂਜੀ, ਇਹ ਦੂਰ ਪੈ ਗਿਆ ਉਹ ਪਈ।
ਬਈ ਆਹ ਇਹਦੀ ਜੇਰ ਪੈ ਚੁੱਕੀ ਆ, ਦੂਜਾ ਸੂਆ ਸੂਈ ਆ। ਪਹਿਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਇਸ ਵਾਰੀ ਕਿੰਨੀ ਕਾਸ ਹੈਗੀ ਆਪਾਂ ਨੂੰ?
ਐਰ ਕੀ ਸੋਲਾਂ ਸਤਾਰਾਂ ਕਿਲੋ ਦੀ ਉਮੀਦ ਹੈ ਜੀ ਸਾਨੂੰ।
ਠੀਕ ਹੈ ਜੀ, ਮੂੰਹ ਮੱਥੇ ਦੇਖ ਸਕਦੇ ਹੋ ਬਾਈ, ਚੰਗੀ ਆ।
ਬਾਕੀ ਵੱਛੀ ਬਹੁਤ ਚੰਗੀ ਹੈ।
ਵੱਛੀ ਵੇਖ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਕਿਰਾਂ ਸਾਫ਼ ਹੋ ਗਈ ਕਿ ਨਹੀਂ ਕੀਤੀ ਜੀ ਆਪਾਂ?
ਤਿੰਨ ਚਾਰ ਕਿਲੋ ਬੋਲਾ ਕੱਢਿਆ ਜੀ ਇਹ।
ਠੀਕ ਹੋ ਜੀ, ਆਹ ਕੱਢ ਲਓ ਮਾੜਾ ਜਿਹਾ ਬਾਹਰ ਵਿਖਾ ਦਈਏ। ਵੇਖ ਸਕਦੇ ਹੋ ਸੋਹਣਾ ਹਵਾਨਾ ਬਾਈ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਮੂੰਹ ਮੱਥੇ ਦੀ ਚੰਗੀ ਆ। ਬੱਚੇ ਦਾ ਮੂੰਹ ਥੋੜਾ ਬਈ ਵੱਧ ਕਰਦੀ ਆ ਵੈੜ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਵੀਰੇ। ਥੋੜਾ ਪਸ਼ੂ ਡਰ ਜਾਂਦਾ ਕੈਮਰੇ ਤੋਂ। ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਮੁੱਲ ਇਹਦਾ ਚਾਲੀ ਹਜ਼ਾਰ ਹੈ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਥੋੜਾ ਬਹੁਤ ਹੋ ਜਾਊਗਾ ਜੀ।
ਠੀਕ ਹੋ ਜੀ, ਅੱਗੇ ਆ ਜੀ, ਕੀ ਡਿਟੇਲ ਆਈ ਇਹਦੀ?
ਇਹ ਜੀ ਤੋਕੜ ਵੈੜ ਹੈ ਜੀ।
ਤੋਕੜ ਵੈੜ ਆ, ਕਿਹੜੇ ਸੂਆ ਸੂਈ ਹੋਈ ਹੈ ਜੀ ਇਹ?
ਸੂਆ ਪਹਿਲਾ ਸੂਆ ਜੀ, ਛੇ ਦੰਦ ਦਾ ਮੂੰਹ ਜੀ।
ਮੂੰਹੋਂ ਛੇ ਦੰਦ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਇਹਨਾਂ ਨੂੰ ਜੀ ਅੱਠ ਨੌ ਮਹੀਨੇ ਹੋ ਗਏ।
ਬੱਚਾ ਹੈਗਾ ਜੀ ਮਗਰ ਇਹਦੇ?
ਨਹੀਂ, ਬੱਚਾ ਨਹੀਂ।
ਤੇ ਇਸ ਵਾਰੀ ਕੋਈ ਟੀਕਾ ਟੂਕਾ ਭਰਾਇਆ ਹੋਵੇ ਬਾਈ ਆਪਾਂ?
ਟੀਕਾ ਬਈ ਥੋੜੇ ਚਿਰ ਦੇ ਵਿੱਚ ਇੱਕ ਨਹੀਂ।
ਚੈੱਕ ਪਾਸ ਚ ਨਹੀਂ, ਕੱਲੀ ਤੋਕੜੀ ਕਹਿ ਕੇ ਵੇਚ ਰਹੇ।
ਹਾਂ, ਤੋਕੜੀ ਕੱਲੀ ਤੋਕੜ ਹੈ ਜੀ।
ਤੇ ਕਿੰਨਾ ਦੁੱਧ ਦੁੱਧ ਹੈ ਬਾਈ ਇਹਦਾ?
ਦੁੱਧ ਨੌ ਕਿਲੋ ਹੈ ਜੀ।
ਆਪਾਂ ਜੋਕ ਕੇ ਦੇਵਾਂਗੇ ਵੀਰ
ਹਾਂਜੀ ਹਾਂਜੀ, ਦੋ ਟਾਈਮ ਚੋ ਸਕਦਾ ਆਪਣੇ ਘਰੇ ਹੀ।
ਆਪਣੇ ਘਰੇ? ਠੀਕ ਹੋ ਜੀ, ਮਾੜੇ ਕੱਢ ਲਿਓ ਬਾਹਰ ਵੇਖ।
ਹਾਂਜੀ ਹਾਂਜੀ।
ਸੋਹਣੀ ਬਰੀਡ ਆ ਬਈ, ਮੂੰਹ ਮੱਥੇ ਦੀ ਚੰਗੀ ਆ, ਵੇਖ ਸਕਦੇ ਹੋ ਬਰੀਡ ਬਹੁਤ ਜ਼ਿਆਦਾ ਚੰਗੀ ਆ। ਸੁਬਾਹ ਦੀ ਚਵਾਈ ਹੋਈ ਹੋਈ ਆ ਬਾਈ, ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ, ਥੋੜੇ ਦਿਨ ਖਰਾਬ ਆ, ਪਸ਼ੂ ਨਵਾਏ ਵੀ ਨਹੀਂ ਜਾਂਦੇ ਬਾਈ। ਸੋਹਣੀ ਬਰੀਡ ਆ, ਮੂੰਹ ਮੱਥੇ ਦੀ ਚੰਗੀ ਆ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਬਾਈ।
ਠੰਡ ਦਾ ਹੀ ਬਿਮਾਰ ਬਮੂਰ ਹੋ ਜਾਂਦੇ।
ਨੌ ਲੀਟਰ ਦੁੱਧ ਆ, ਅੱਠ ਨੌ ਮਹੀਨੇ ਹੋ ਗਏ ਵੀਰੇ ਸੂਈ ਨੂੰ। ਤੋਕੜ ਵੈੜ ਆ, ਚੈੱਕ ਪਾਸ ਚ ਆਉਂਦੀ ਨਹੀਂ, ਥਣਾਂ ਦੀ ਕੁਆਲਿਟੀ ਸੋਹਣੀ ਆ। ਬਾਈ ਜੀ ਕੀ ਮੁੱਲ ਰੱਖਿਆ ਜੀ ਆਪਾਂ ਇਹਦਾ?
ਇਹਦਾ ਜੀ ਤੇਈ ਹਜ਼ਾਰ ਹੈ ਜੀ ਫਿਰ ਮੁੱਲ।
ਮੁੱਲ ਤੇਈ ਹਜ਼ਾਰ ਫਿਕਸ ਹੀ ਆ ਜੀ, ਘਰੇ ਆਏ ਗਿਆ ਤਾਂ ਮਾਨਤਾਨ ਕਰਦਾ ਜੀ।
ਹਾਂਜੀ, ਬਸ ਥੋੜਾ ਘਣਾ ਹੋਊਗਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੋ ਜੀ, ਅੱਗੇ ਆ ਜੀ, ਕੀ ਡਿਟੇਲ ਆ ਝੋਟੀ ਦੀ ਜੀ?
ਇਹ ਝੋਟੀ ਜੀ ਦਸ ਦਿਨਾਂ ਦੀ ਕੱਚੀ ਆ।
ਦਸ ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ, ਤੇ ਮਾ ਖੀਰ ਕੋਈ ਮੰਨ ਸਕਦਾ ਜੀ, ਦੋ ਦੇ ਦੰਦ ਸਿੱਟੇ ਹੀ ਆ ਹਜੇ ਜੀ।
ਠੀਕ ਹੋ ਜੀ, ਖੀਰੀ ਝੋਟੀ ਆ ਸਮਝ ਲਓ, ਹਜੇ ਦਸਾਂ ਦਿਨਾਂ ਦੀ ਕੱਚੀ ਆ, ਪਿੱਠ ਪੁੜੇ ਦੀ ਚੰਗੀ ਆ।
ਹਾਂਜੀ ਹਾਂਜੀ।
ਸਿੰਗਾਂ ਦੀ ਕੁਆਲਿਟੀ ਬਾਈ ਜੀ ਬਹੁਤ ਜ਼ਿਆਦਾ ਸ਼ਾਨਦਾਰ ਆ, ਬਹੁਤ ਛੋਟਾ ਸਿੰਗ ਲੱਗਾ ਹੈ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਕੱਢ ਲਓ ਵੀਰ ਬਾਹਰ, ਤੋਰ ਕੇ ਵਿਖਾ ਦੇ।
ਤੋਰਾ ਬਾਈ ਤੁਸੀਂ ਦੇਖ ਸਕਦੇ ਹੋ,
ਹਜੇ ਵੀ ਕੱਚੀ ਆ, ਦਸ ਦਿਨ ਨਾ ਇਹ।
ਦਸਾਂ ਦਿਨਾਂ ਦੀ ਬਈ ਹਜੇ ਕੱਚੀ ਵੀ ਆ। ਮੂੰਹ ਮੱਥੇ ਦੀ ਬਾਈ ਬਹੁਤ ਜ਼ਿਆਦਾ ਚੰਗੀ ਆ, ਸਿੰਗਾਂ ਦੀ ਕੁਆਲਿਟੀ ਸ਼ਾਨਦਾਰ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਕਿੰਨਾ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦਾ?
ਇਹਦਾ ਹੀ ਫਿਕਸ ਮੁੱਲ ਪੈਂਹਠ ਹਜ਼ਾਰ ਹੈ ਜੀ।
ਮੁੱਲ ਪੈਂਹਠ ਹਜ਼ਾਰ। ਘਰੇ ਗਏ ਕਿ ਇਹਦਾ ਥੋੜਾ ਬਹੁਤਾ ਮਾਨਤਾ।
ਬਸ ਮਾੜਾ ਮੋਟਾ ਹੀ ਹੋਊਗਾ ਜੀ।
ਠੀਕ ਹੋ ਜੀ, ਅੱਗੇ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਜੀ ਤੀਜਾ ਸੂਆ ਮੈਂਹ ਹੈ ਜੀ।
ਤੀਜਾ ਸੂਆ ਮੱਝ, ਠੀਕ ਹੋ ਜੀ।
ਹਾਂਜੀ, ਅੱਠ ਦਿਨ ਇਹ ਵੀ ਲੈਂਦੀ ਹੈ ਜੀ।
ਅੱਠਾਂ ਦਿਨਾਂ ਦੀ ਕੱਚੀ ਹੈ ਇਹ ਵੀ।
ਹਾਂਜੀ ਹਾਂਜੀ ਹਾਂ, ਤੀਜਾ ਜਾਂ ਚੌਥਾ ਵੀ ਹੋ ਸਕਦਾ ਵੀ, ਆਪਾਂ ਤਾਂ ਖਰੀਦੀ ਹੈ।
ਤੀਜਾ ਸੂਆ ਸੂਣਾ ਬਾਈ ਜੀ ਇਹਨੇ? ਠੀਕ ਹੋ ਜੀ। ਖਰੀਦੀ ਖਰੀਦਦਾਰੀ 'ਚ ਇਦਾਂ ਹੀ ਹੁੰਦਾ ਬਾਈ, ਕਈ ਵਾਰੀ ਭੁਲੇਖਾ ਪੈ ਜਾਂਦਾ ਜਾਂ ਅਗਲੇ ਸਹੀ ਨਹੀਂ ਦੱਸਦਾ। ਮੂੰਹ ਮੱਥੇ ਦੇਖ ਸਕਦੇ ਹੋ, ਸਿੰਗ ਥੋੜਾ ਖੁੱਲਾ, ਬਾਡੀ ਬਣਤਰ ਦੀ ਚੰਗੀ ਆ। ਤੋਰ ਲਓ ਬਾਈ ਜੀ। ਅੱਠ ਦਸ ਦਿਨਾਂ ਦੀ ਕੱਚੀ ਆ ਬਾਈ ਹਜੇ। ਇਹਦਾ ਕੀ ਰਿਕਾਰਡ ਆ ਬਾਈ ਜੀ ਦੁੱਧ ਦੁੱਧ ਹੈ?
ਇਹਦਾ ਜੀ ਦਸ ਕਿਲੋ, ਗਿਆਰਾਂ ਗਿਆਰਾਂ ਕਿਲੋ ਦੁੱਧ ਦਿੰਦੀ ਮਾਲਕਾਂ ਨੇ ਆਖਿਆ ਜੀ।
ਦਸ ਗਿਆਰਾਂ, ਠੀਕ ਹੋਈ, ਦਸ ਗਿਆਰਾਂ ਲੀਟਰ ਦੁੱਧ ਹੀ ਹੈ।
ਹਾਂਜੀ ਹਾਂਜੀ
ਦਸ ਕੁ ਦਿਨਾਂ ਦੀ ਹਜੇ ਵੀਰੇ ਕੱਚੀ ਆ, ਅੱਠ ਦਸ ਦਿਨ ਲੈ ਜੂ।
ਅੱਠ ਦਸ ਦਸ ਦਿਨ ਲੈ ਜੀ।
ਤੇ ਕੀ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਮੁੱਲ ਇਹਦਾ ਬਾਹਠ ਹਜ਼ਾਰ ਫਿਕਸ ਜੀ।
ਮੁੱਲ ਬਾਹਠ ਹਜ਼ਾਰ ਫਿਕਸ, ਠੀਕ ਹੋਈ। ਮੁੱਕਦੇ ਆਏਗਾ ਇਹਦਾ ਥੋੜਾ ਬਹੁਤਾ ਮਾਨ।
ਬਸ ਮਾੜਾ ਮੋਟਾ ਹੋਊਗਾ।
ਠੀਕ ਹੋਈ ਬਾਈ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ, ਅਠਾਨਵੇਂ ਸੱਤ ਚੁਹੱਤਰ ਬੱਤੀ ਸੱਤ ਚੁਰਾਸੀ।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਸਾਰੇ ਨਗਾਂ ਵਿੱਚ ਕੋਈ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।